ਕਾਦ ਪੌੜੀ ਇਕਾਦਸੀ ਨਿਕਟ ਪੇਖੋ ਹਰਿ ਰਾਮ ਇੰਦਰੀ ਬਸ ਕਰ ਸੁਣੋ ਹਰ ਨਾਮ ਮਨ ਸੰਤੋਖ ਸਰਬ ਜੀ ਦਇਆ ਹਿਨ ਬਿਦ ਬਰਤ ਸੰਪੂਰਨ ਭਇਆ ਧਾਵਤ ਮਨ ਰਾਖੈ ਇਕ ਥਾਂਇ ਮਨ ਤਨ ਸੁਧ ਜਪਤ ਹਰ ਨਾਮ ਸਭ ਮਹਿ ਪੂਰ ਰਹੀ ਪਾਰ ਬ੍ਰਹਮ ਨਾਨਕ ਹਰ ਕੀਰਤਨ ਕਰ ਅਟਲ ਇਹੋ ਧਰਮ ਸਲੋਕ ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ ਨਾਨਕ ਪ੍ਰਭ ਸਿਉ ਮਿਲ ਰਹੇ ਬਿਨ ਸੇ ਸਗਲ ਜੰਜਾਲ ਪੌੜੀ ਦਵਾ ਦਸੀ ਦਾਨ ਨਾਮ ਇਸ ਨਾਨ ਹਰ ਕੀ ਭਗਤ ਕਰੋ ਤਜ ਮਾਨ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ ਕੋਮਲ ਬਾਣੀ ਸਭ ਕਉ ਸੰਤੋਖੈ ਪੰਜ ਭੂ ਆਤਮਾ ਹਰਨਾਮ ਰਸ ਪੋਖੈ ਗੁਰ ਪੂਰੇ ਤੇ ਇਹ ਨਿਝ ਚੋ ਪਾਈਐ ਨਾਨਕ ਰਾਮ ਰਮਤ ਫਿਰ ਜੋਨ ਨ ਆਈਐ ਸ਼ਲੋਕ ਤੀਨ ਗੁਣਾ ਮਹਿ ਵਿਆਪਿਆ ਪੂਰਨ ਹੋਤ ਨ ਕਾਮ ਪਤਤ ਉਦਾਰਨ ਮਨ ਬਸੈ ਨਾਨਕ ਛੂਟੈ ਨਾਮ ਪੌੜੀ ਤਰਉਦਸੀ ਤੀਨ ਤਾਪ ਸੰਸਾਰ ਆਵਤ ਜਾਤ ਨਰ ਕੇ ਅਵਤਾਰ ਹਰ ਹਰ ਭਜਨ ਨਾ ਮਨ ਮਹਿ ਆਇਓ ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ ਹਰਖ ਸੋਗ ਕਾ ਦੇਹ ਕਰ ਬਾਂਧਿਓ ਦੀਰਗ ਰੋਗ ਮਾਇਆ ਅਸਾਧਿਓ ਦਿਨੈ ਵਿਕਾਰ ਕਰਤ ਸ਼ਰਮ ਪਾਇਓ ਨੈਣੀ ਨੀਂਦ ਸੁਪਨ ਬਰੜਾਇਓ ਹਰ ਬਿਸਰਤ ਹੋਵਤ ਇਹ ਹਾਲ ਸਰਨ ਨਾਨਕ ਪ੍ਰਭ ਪੁਰਖ ਦਇਆਲ ਸ਼ਲੋਕ ਚਾਰ ਕੁੰਟ 14 ਭਵਨ ਸਗਲ ਵਿਆਪਤ ਰਾਮ ਨਾਨਕ ਊਨ ਨਾ ਦੇਖੀਐ ਪੂਰਨਤਾ ਕੇ ਕਾਮ ਪੌੜੀ 14 ਹਾਂ ਚਾਰ ਕੁੰਟ ਪ੍ਰਭ ਆਪ ਸਗਲ ਭਵਨ ਪੂਰਨ ਪ੍ਰਤਾਪ ਦਸੇ ਦਿਸਾਰ ਆ ਪ੍ਰਭ ਇੱਕ ਤਰਨ ਆਕਾਸ ਸਭ ਮਹਿ ਪ੍ਰਭ ਪੀਖ ਜਲ ਥਲ ਬਨ ਪਰਬਤ ਪਾਤਲ ਪਰਮੇਸ਼ਵਰ ਤਹ ਬਸਹਿ ਦਇਾਲ ਸੂਖਮ ਅਸਥੂਲ ਸਗਲ ਭਗਵਾਨ ਨਾਨਕ ਗੁਰਮੁਖ ਬ੍ਰਹਮ ਪਛਾਨ ਸਲੋਕ ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ ਸੰਤ ਪ੍ਰਸਾਦੀ ਭੈ ਮਿਟੇ ਨਾਨਕ ਬਿਨਸੀ ਚਿੰਦ ਪੌੜੀ ਅਮਾਵਸਿਆ ਆਤਮ ਸੁਖੀ ਭਏ ਸੰਤੋਖ ਦੀ ਆ ਗੁਰਦੇਵ ਮਨ ਤਨ ਸੀ ਤਲ ਸ਼ਾਂਤ ਸਹਜ ਲਾਗਾ ਪ੍ਰਭ ਕੀ ਸੇਵ ਟੂਟੇ ਬੰਧਨ ਬਹੁ ਵਿਕਾਰ ਸਫਲ ਪੂਰਨਤਾ ਕੀ ਕਾਮ ਦੁਰਮਤ ਮਿਟੀ ਹਉ ਮੈਂ ਛੁੱਟੀ ਸਿਮਰਤ ਹਰ ਕੋ ਨਾਮ ਸਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ ਆਪ ਤਰਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਮਨ ਹਰ ਕੀ ਟਹਿਲ ਕਮਾਵਣੀ ਜਬ ਪਿਆ ਪ੍ਰਭ ਕਾ ਨਾਮ ਗੁਰ ਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ ਸਲੋਕ ਪੂਰਨ ਕਭੋ ਨ ਢੋਲਤਾ ਪੂਰਾ ਕੀਆ ਪ੍ਰਭ ਆਪ ਦਿਨ ਦਿਨ ਚੜਐ ਸਵਾਇ ਨਾਨਕ ਹੋਤ ਨਾ ਘਾਟ ਪੌੜੀ ਪੂਰਨ ਮਾ ਪੂਰਨ ਪ੍ਰਵੇਕ ਕਰਨ ਕਾਰਨ ਸਮਰੱਥ ਜੀ ਜੰਤ ਦਇਆਲ ਪੁਰਖ ਸਭੀ ਉਪਰ ਜਾ ਕਾ ਹੱਥ ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ ਅੰਤਰ ਜਾਮੀ ਪ੍ਰਭ ਸੁਜਾਨ ਅਲਖ ਨਿਰੰਜਨ ਸੋਏ ਪਾਰ ਬ੍ਰਹਮ ਪਰਮੇਸ਼ਰੋ ਸਭ ਵਿਦ ਜਾਣਨ ਹਾਰ ਸੰਤ ਸਹਾਈ ਸਰਨ ਜੋਗ ਆਠ ਪਹਿਰ ਨਮਸ਼ਕਾਰ ਅਕਥ ਕਥਾ ਨਹ ਬੂਜੀਐ ਸਿਮਰੋ ਹਰ ਕੇ ਚਰਨ ਫਤ ਤੋ ਉਦਾਰਨ ਅਨਾਥ ਨਾਥ ਨਾਨਕ ਪ੍ਰਭ ਕੀ ਸਰਨ ਸਲੋਕ ਦੁਖ ਬਿਨ ਸੇ ਸਹਸਾ ਗਯੋ ਸਰਨ ਗਹੀ ਹਰ ਰਾਇ ਮਨ ਚਿੰਦੇ ਫਲ ਪਾਇਆ ਨਾਨਕ ਹਰ ਗੁਨ ਗਾਇ ਪੌੜੀ ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ ਕੋ ਉਪਦੇਸੈ ਕੋ ਦਰੜੈ ਤਿਸ ਕਾ ਹੋਏ ਉਦਾਹਰ ਕਿਲ ਬਿਖ ਕਟਾ ਹੋਏ ਨਿਰਮਲਾ ਜਨਮ ਜਨਮ ਮਲ ਜਾਈ ਹਲਤ ਪਲਤ ਮੁਖ ਊਜਲਾ ਨਹਿ ਪੋਹੈ ਤਿਸ ਮਾਇ ਸੋ ਸੁਰਤਾ ਸੋ ਬੈਸ ਨੂੰ ਸੋ ਗਿਆਨੀ ਤਨਵੰਤ ਸੋ ਸੂਰਾ ਕਲਵੰਤ ਸੋਏ ਜਿਨ ਭਜਿਆ ਭਗਵੰਤ ਖਤਰੀ ਬ੍ਰਹਮਣ ਸੂਦ ਬੈਸ ਉਧਰੈ ਸਿਮਰ ਚੰਡਾਲ ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤੇ ਸਹਿ ਰਵਾਲ ਗੌੜੀ ਕੀ ਵਾਰ ਮਹੱਲਾ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਚੌਥਾ ਸਤਿਗੁਰ ਪੁਰਖ ਦਿਆਲ ਹੈ ਜਿਸਨੋ ਸਮਤ ਸਭ ਕੋਇ ਏਕ ਦਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿਧ ਹੋਏ ਸਤਿਗੁਰ ਵਿੱਚ ਅੰਮ੍ਰਿਤ ਹੈ ਹਰ ਉੱਤਮ ਹਰ ਪਦ ਸੋਏ ਨਾਨਕ ਕਿਰਪਾ ਤੇ ਹਰ ਧਿਆਈ ਐ ਗੁਰਮੁਖ ਪਾਵੈ ਕੋਈ ਮਹੱਲਾ ਚੌਥਾ ਹਉਮੈ ਮਾਇਆ ਸਭ ਵਿਖ ਹੈ ਨਿਤ ਜਗ ਟੋਟਾ ਸੰਸਾਰ ਲਾਹਾ ਹਰ ਧਨ ਖੱਟਿਆ ਗੁਰਮੁਖ ਸ਼ਬਦ ਵਿਚਾਰ ਹਉਮੈ ਮੈਲ ਵਿਖ ਉਤਰੈ ਹਰ ਅੰਮ੍ਰਿਤ ਹਰ ਉਰਤਾਰ ਸਭ ਕਾਰਜ ਤਿਨ ਕੇ ਸਿਧ ਹੈ ਜਿਨ ਗੁਰਮੁਖ ਕਿਰਪਾ ਧਾਰ ਨਾਨਕ ਜੋ ਧੁਰ ਮਿਲੇ ਸੇ ਮਿਲ ਰਹੀ ਹਰ ਮੇਲੇ ਸਿਰਜਨ ਹਾਰ ਪੌੜੀ ਤੂੰ ਸੱਚਾ ਸਾਹਿਬ ਸੱਚ ਹੈ ਸੱਚ ਸੱਚਾ ਗੋ ਸਾਈ ਤੁਧਨੋਂ ਸਭ ਧਿਆਏ ਦੀ ਸਭ ਲੱਗੈ ਤੇਰੀ ਪਾਈ ਤੇਰੀ ਸਿਫਤ ਸੁਵਾਲਿਓ ਸਰੂਪ ਹੈ ਜਿਨ ਕੀਤੀ ਤਿਸ ਪਾਰ ਲੰਘਾਈ ਗੁਰਮੁਖਾਂ ਨੂੰ ਫਲ ਪਾਏਂਦਾ ਸਤਿਨਾਮ ਸਮਾਈ ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵਡਿਆਈ ਸ਼ਲੋਕ ਮਹੱਲਾ ਚੌਥਾ ਵਿਣਨਾਵੇਂ ਹੋਰ ਸਲਾਹਣ ਸਭ ਬੋਲਣ ਫਿੱਕਾ ਸਾਦ ਮਨਮੁਖ ਹੰਕਾਰ ਸਲਾਹ ਦੀ ਹਉਮੈ ਮਮਤਾਵਾਦ ਜਿਨ ਸਲਾਹਨ ਉਸੇ ਮਰਹਿ ਖੱਪ ਜਾਵੇ ਸਭ ਅਪਵਾਦ ਜਨ ਨਾਨਕ ਗੁਰਮੁਖ ਉੱਪਰੇ ਜਾ ਪਹਾਰ ਹਰ ਪਰਮਾਨਾਦ ਮਹੱਲਾ ਚੌਥਾ ਸਤਿਗੁਰ ਹਰ ਪ੍ਰਭ ਦਸ ਨਾਮ ਧਿਆਈ ਮਨ ਹਰੀ ਨਾਨਕ ਨਾਮ ਪਵਿੱਤ ਹਰ ਮੁਖ ਬੋਲੀ ਸਭ ਦੁੱਖ ਪਰ ਹਰੀ ਪੌੜੀ ਤੂੰ ਆਪੇ ਆਪ ਨਿਰੰਕਾਰ ਹੈ ਨਿਰੰਜਨ ਹਰ ਰਾਇ ਜਿਨਨੀ ਤੂੰ ਇੱਕ ਮਨ ਸੱਚ ਧਿਆਇਆ ਤਿਨ ਕਾ ਸਭ ਦੁੱਖ ਗਵਾਇਆ ਤੇਰਾ ਸ਼੍ਰੀ ਕੋ ਨਾਹੀ ਜਿਸ ਨੂੰ ਲਵੈ ਲਾਏ ਸੁਨਾਇਆ ਤੁਦ ਜੇਵੜ ਦਾਤਾ ਤੂੰ ਹੈ ਨਿਰੰਜਨਾ ਤੂੰ ਹੈ ਸੱਚ ਮੇਰੇ ਮਨ ਭਾਇਆ ਸੱਚੇ ਮੇਰੇ ਸਾਹਿਬਾ ਸੱਚੇ ਸਤਿਨਾਇਆ ਸ਼ਲੋਕ ਮਹੱਲਾ ਚੌਥਾ ਮਨੇ ਅੰਤਰ ਹੋ ਮੈ ਰੋਗ ਹੈ ਭ੍ਰਮ ਭੂਲੇ ਮਨ ਮੁਖ ਦੁਰਜਨਾ ਨਾਨਕ ਰੋਗ ਗਵਾਏ ਮਿਲ ਸਤਗੁਰ ਸਾਧੂ ਸੱਜਣਾ ਮਹੱਲਾ ਚੌਥਾ ਮਨ ਤਨ ਦਾ ਤਾਰੰਗ ਸਿਓ ਗੁਰਮੁਖ ਹਰਿ ਗੁਣ ਤਾਸ ਜਨ ਨਾਨਕ ਹਰ ਸਰਨਾਗਤੀ ਹਰ ਮੇਲੇ ਗੁਰ ਸਾਬਾਸ ਪੌੜੀ ਤੂੰ ਕਰਤਾ ਪੁਰਖ ਅਗੰਮ ਹੈ ਕਿਸ ਨਾਲ ਤੂੰ ਵੜੀਐ ਤੁਧ ਜੇ ਵਡ ਹੋਏ ਸੋ ਆਖੀਐ ਤੁਧ ਜੇ ਹਾ ਤੂੰ ਹੈ ਪੜੀਐ ਤੂੰ ਘਟ ਘਟ ਇੱਕ ਵਰਤ ਦਾ ਗੁਰਮੁਖ ਪਰਗੜੀਐ ਤੂੰ ਸੱਚਾ ਸਬ ਸਦਾ ਖਸਮ ਹੈ ਸਬਦੋਂ ਤੂੰ ਚੜੀਐ ਤੂੰ ਕਰਹਿ ਸੋ ਸੱਚੇ ਹੋਏ ਸੀ ਤਾਂ ਕਾਇਤ ਕੜੀਐ ਸ਼ਲੋਕ ਮਹੱਲਾ ਚੌਥਾ ਮੈਂ ਮਨ ਤਨ ਪ੍ਰੇਮ ਪਰਮ ਕਾ ਅਥੇ ਪਹਿਰ ਲਗੰ ਜਨ ਨਾਨਕ ਕਿਰਪਾ ਧਾਰ ਪ੍ਰਭ ਸਤਿਗੁਰ ਸੁਖ ਵਸਨ ਮਹੱਲਾ ਚੌਥਾ ਜਿਨੇ ਅੰਦਰ ਪੀਤ ਪਰਮ ਕੀ ਜਿਉ ਬੋਲਣ ਤਿਮੈ ਸੋ ਹਨ ਨਾਨਕ ਹਰਿ ਆਪੇ ਜਾਣਦਾ ਜਿਨ ਲਾਈ ਪ੍ਰੀਤ ਪੈ ਰੰ ਪੌੜੀ ਤੂੰ ਕਰਤਾ ਆਪਿ ਭੁੱਲ ਹੈ ਭੁੱਲਣ ਵਿੱਚ ਨਾਹੀ ਤੂੰ ਕਰਹਿ ਸੋ ਸੱਚੇ ਭਲਾ ਹੈ ਗੁਰ ਸ਼ਬਦ 부ਝਾਈ ਤੂੰ ਕਰਨ ਕਰਣ ਸਮਰੱਥ ਹੈ ਦੂਜਾ ਕੋ ਨਾਹੀ ਤੂੰ ਸਾਹਿਬ ਅਗਮ ਦਿਆਲ ਹੈ ਸਭ ਤਉ ਦਿੱਤਾਹੀ ਸਭ ਜੀ ਤੇਰੇ ਤੂੰ ਸਬ ਸਦਾ ਤੂੰ ਸਭ ਛਡਾਈ ਸਲੋਕ